ਆਹ ਕੀ ਕਰਦੇ ਪਤਾ ਨਹੀਂ ਹੈ ਬਈ, ਹੁਣ ਰੰਗ ਸਿੱਟਣਾ ਸਹੀ ਹੈ ਕਿ ਗਲਤ ਹੈ। ਸਾਡੇ ਪਿੰਡ ਵਾਲਿਆਂ ਦਾ ਰਸ ਦਾ ਲੰਗਰ। ਅੱਜ ਤਰੀਕ ਬਈ ਚੌਦਾਂ ਹੋ ਗਈ ਤੇ ਆਹ ਦੇਖ ਲਓ ਸੰਗਤ ਹਜੇ ਵੀ ਅੱਜ ਵੀ ਆਈ ਜਾਂਦੀ ਹੈ। ਬਾਈ ਉਹਨਾਂ ਨੂੰ ਤਾਂ ਲਵੇੜ ਗਈ ਜਨਤਾ। ਦੇਖੋ ਇਹਨਾਂ ਦੀਆਂ ਸ਼ਕਲਾਂ। ਹਾਂ ਕਰ ਗੱਲ।
ਸੂਰ ਨਠਾਣੇ ਨੂੰ ਵੀ ਕੰਮ ਆਏ ਦੀ ਰੀਲ।
ਆ ਸੂਰ ਤਾਂ ਤੁਸੀਂ ਨਾ ਨਠਾਣੇ ਤੇ ਸਾਰੇ
ਹੋਰ ਕਿਆ ਪਹਿਨੇ ਨਠਾਣੇ ਹੁਣ ਕਰੀ ਜਾ ਕੇ।
ਪੈਨੇ ਲੈ ਕਿਤੇ ਸ਼ਿਕਾਰ ਨਾ ਕਰ ਲਈ ਤੂੰ। ਕਿਆ ਸੀਨ ਹੈ। ਆਹ ਦੇਖ ਕੇ ਤਾਂ ਉਹ ਟਾਈਮ ਯਾਦ ਆਉਂਦਾ ਵੀ ਜਦੋਂ ਗੁਰੂ ਮਹਾਰਾਜ ਨੇ ਇੱਥੇ ਹੋਲਾ ਖੇਡਿਆ ਹੋਣਾ, ਜਦੋਂ ਸੰਗਤਾਂ ਉਦੋਂ ਆਈਆਂ ਹੋਣੀਆਂ ਤਾਂ ਉਦੋਂ ਕਿੰਨੀਆਂ ਰੌਣਕਾਂ ਹੋਣੀਆਂ। ਤਾਂ ਫੜੇ ਜਾਂਦੇ ਆ ਓਏ, ਇਹ ਜੈਕਟਾਂ ਤੋਂ ਫੜੇ ਜਾਂਦੇ ਮੁੰਡੇ। ਇਹ ਪਤਾ ਭਰਾਵਾ ਖੋਲ ਕੇ ਘੁੰਮ ਲੋ। ਪਤਾ ਨਹੀਂ ਕਿਹੜੇ ਆਏ ਪਿੱਛੇ ਬਾਈ harbhej ਨੂੰ ਵੀ। ਬਾਈ ਵਾਹ ਜੀ ਵਾਹ, ਹੁਣ ਚੜਿਆ ਰੂਪ ਦਾ ਕਿਹੜਾ ਲਾ ਗਿਆ
ਆਪਣੇ ਨਹੀਂ ਲੱਗਦਾ ਦੂਜਿਆਂ ਚ ਕਿੱਥੇ ਦਮ ਸੀ।
ਉਹ ਤੇਰੀ ਓਏ, ਨੇਰਾ ਹੀ ਜ਼ੁਲਮ ਜੇ ਕਿਤੇ ਅੱਧੇ ਘਰੇ ਚਲੇ ਜਾਣਾ ਜਵਾਕ ਡਰਾ ਦੂੰ। ਲੋ ਵੀ ਸੱਜਣੋ, ਸਾਡੇ ਕੋਲ ਪ੍ਰਾਹੁਣਿਆਂ ਤੋਂ ਪ੍ਰਾਹੁਣੇ ਵਧੀ ਜਾਂਦੇ ਨੇ ਵਧੀ ਜਾਂਦੇ ਨੇ ਤੇ ਇੱਕ ਨਵਾਂ ਪ੍ਰਾਹੁਣਾ ਸਾਡੇ ਕੋਲ ਹਾਜ਼ਰ ਹੋਇਆ ਹੈ, ਰੂਬੀ ਵੀਰਾ। ਤੇ ਧੰਨਵਾਦ ਵੀਰੇ। ਆਹ ਲੋ ਬਈ ਚੱਲੀ ਜਾਂਦਾ ਇੱਧਰ ਘੋਟਾ। ਆਹ ਪਾਪੜ ਵੀ ਬਣਾਏ ਹੋਏ ਐ, ਕਿਸੇ ਮੇਰੇ ਵੀਰ ਨੇ ਛਕਣੇ ਹੋਵੇ ਤਾਂ ਆ ਸਕਦਾ ਹੈ। ਬਈ ਅੱਜ ਤਾਂ ਸੰਗਤ ਵਾਲਾ ਰਿਕਾਰਡ ਹੀ ਟੁੱਟ ਗਿਆ। ਲਓ ਬਈ ਸਭ ਤੋਂ ਪਹਿਲਾਂ ਹਾਜ਼ਰੀਆਂ ਸ਼ਹੀਦੀ ਬਾਗ, ਤੇ ਪਹਿਲਾਂ ਛਕਦੇ ਆਂ ਦੇਗਾਂ ਤੇ ਫਿਰ ਕਰਦੇ ਆਂ ਦਰਸ਼ਨ। ਹਾਂਜੀ ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਆਪਾਂ ਪੁੱਜ ਗਏ ਹਾਂ ਹੋਲੇ ਮਹੱਲੇ 'ਚ। ਹਾਂਜੀ ਹੋਲੇ ਮਹੱਲੇ ਪੁੱਜ ਗਏ ਹਾਂ ਬਈ, ਤੇ ਕਰਦੇ ਆਂ ਦਰਸ਼ਨ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆਂ, ਨਾਲ ਬਾਈ ਹੋਣੀ ਆ ਤੇ ਪਿੱਛੇ ਹੋਰ ਆਪਣੀ ਸੰਗਤ, ਤੇ ਦੇਖਦੇ ਆਂ ਮੇਲਾ ਤੇ ਤੁਹਾਨੂੰ ਵੀ ਦਿਖਾਉਂਦੇ ਆਂ Holamohalla ਬਾਜਾਂ ਵਾਲੇ ਦਾ।
ਜੀ ਇਹ ਪਏ ਰੋ ਰੋ ਕਰਦੇ ਪੁਕਾਰ ਇਹ ਚਾਹੀਦਾ ਸੀ, ਸਮਾਂ ਕਰਵਟ ਬਦਲ ਗਿਆ। ਇਹ।
ਆ ਬਈ ਸਾਡੇ ਪਿੰਡ ਵਾਲਿਆਂ ਦਾ ਲੰਗਰ, ਆ ਮੁੰਡੇ ਸਾਰੇ ਲੱਗੇ ਆ। ਕਿਆ ਬਾਤ ਹੈ, ਸੰਗਤ ਦੇਖੋ ਅੱਜ।
ਅੱਗੇ ਵਧੀ ਜਾਓ ਜੀ, ਸਿਹਤ ਤੱਕ ਹੈ ਜੀ। ਆ ਜਾਓ ਜੀ, ਆ ਜਾਓ, ਠੰਡਾ ਮਿੱਠਾ ਰਸ ਜੀ। ਵਾਹਿਗੁਰੂ ਜੀ, ਆ ਜਾਓ ਜੀ, ਆ ਜਾਓ।
ਨੂੰ ਸੁਣਦਾ ਹੋਵੇ, ਕਿਰਪਾ ਕਰਕੇ ਉਹ ਤੁਹਾਡੀ ਜਿਹੜੀ ਗੱਡੀ ਹੈ, ਨਹੀਂ ਤਾਂ ਉਹ ਗੱਡੀ ਪੁਲਿਸ ਵਾਲੇ ਨੂੰ ਚੱਕ ਲਗਾਣੀ ਆ, ਉਹ ਕਿਰਪਾ ਕਰਕੇ।
ਬਈ ਅੱਜ ਤਾਂ ਸੰਗਤ ਵਾਲਾ ਰਿਕਾਰਡ ਹੀ ਟੁੱਟ ਗਿਆ। ਅੱਜ ਤਰੀਕ ਹੈਗੀ ਚੌਦਾਂ ਤੇ ਮੈਂ ਕਹਿੰਦਾ ਵੀ ਤੁਰਨਾ ਵੀ ਅੱਜ ਤਾਂ ਔਖਾ ਹੋਇਆ ਪਿਆ, ਐਡੀ ਸੰਗਤ ਹੈ। ਟਰੈਕਟਰ, ਟਰਾਲੀਆਂ, ਜੋ ਦਿਲ ਕਰਦਾ ਬਈ ਸਾਰਾ ਕੁਝ ਚੱਲੀ ਜਾਂਦਾ ਹੈ। ਆਹ ਮੇਨ ਹਾਈਵੇ ਅਨੰਦਪੁਰ ਸਾਹਿਬ ਤੋਂ ਜਿਹੜਾ ਰੋਪੜ ਰੋਡ। ਗੋਰੇ ਵੀਰ ਵੀ ਫਿਰਦੇ ਆ, ਗੋਰੇ ਵੀਰ ਬੇਬੇ ਹੋਣੀ ਐ।
ਭਾਜੀ ਸਤਿ ਸ਼੍ਰੀ ਅਕਾਲ।
ਆਹ ਲੋ ਬਈ, ਚੱਲੀ ਜਾਂਦਾ ਇੱਧਰ ਘੋਟਾ। ਆਹ ਪਾਪੜ ਵੀ ਬਣਾਏ ਹੋਏ ਐ, ਕਿਸੇ ਮੇਰੇ ਵੀਰ ਨੇ ਛਕਣੇ ਹੋਵੇ ਤਾਂ ਆ ਸਕਦਾ ਹੈ। khalsa ਬਈ ਫਤਿਹ ਜੀ। ਆਹ ਪੜਾਅ ਹੈ ਜਿਹੜਾ khalsa ਜੀ ਜਹਾਜ਼ ਹਾਲ ਦਾ ਪ੍ਰਤੀ ਮੌਜੂਦਤਾ ਜਥੇਦਾਰ ਬਾਬਾ ਸੁਖਪਾਲ ਸਿੰਘ ਹੋਰਾਂ ਦਾ, ਤਾਂ ਉਹਦੇ ਸਾਹਮਣੇ ਬਿਲਕੁਲ। ਲਓ ਬਈ, ਸਭ ਤੋਂ ਪਹਿਲਾਂ ਹਾਜ਼ਰੀਆਂ ਸ਼ਹੀਦੀ ਬਾਗ, ਤੇ ਪਹਿਲਾਂ ਛਕਦੇ ਆਂ ਦੇਗਾਂ ਤੇ ਫਿਰ ਕਰਦੇ ਆਂ ਦਰਸ਼ਨ। ਵਾਹ ਜੀ ਵਾਹ, ਰੌਣਕਾਂ ਦੇਖੋ ਤੁਸੀਂ ਸ਼ਹੀਦੀ ਬਾਗ ਦੀਆਂ। ਚੱਲਦੇ ਆਂ ਰਗੜੇ, ਚੱਲਦੇ ਰਗੜੇ ਤੇ ਬਣਦੀਆਂ ਸ਼ਹੀਦੀ ਦੇਗਾਂ। ਤੇ ਇੱਧਰ ਜਿਹੜਾ ਲੰਗਰ ਚੱਲੀ ਜਾਂਦਾ ਹੈ, ਤੇ ਆਹ ਘੋੜੇ ਬਾਬਾ ਜੋਗਾ ਸਿੰਘ ਜੀ ਦਾ ਪੜਾਅ ਉਹ ਬਰਾਜੇ ਨੇ।
ਵੇਖਣਾ ਹੈ ਦਸਵੇਂ ਪਾਤਸ਼ਾਹ ਜੀ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਏ ਸ਼ਹੀਦੀ ਬਾਗ ਅੱਜ। ਸ੍ਰੀ ਅੰਮ੍ਰਿਤਸਰ ਤੋਂ ਆਈਆਂ ਫੌਜਾਂ ਜੀ, ਗੁਰੂ ਗੋਬਿੰਦ ਸਿੰਘ ਦੇ ਪੁੱਤਰ।
ਵਾਹ ਜੀ ਵਾਹ, ਵਾਹ ਜੀ ਵਾਹ, ਚੜ੍ਹਦੀ ਕਲਾ ਜੀ।
ਹਾਂ, ਚੜ੍ਹਦੀਆਂ ਕਲਾ ਕਰੇ ਬਾਬਾ ਫਤਿਹ ਸਿੰਘ, ਮੋਰਚੇ ਤੁਹਾਡੇ ਫਤਿਹ ਕਰੇ ਮਹਾਰਾਜ, ਚੜ੍ਹਦੀਆਂ ਕਲਾ ਕਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ
ਵਾਹ ਜੀ ਵਾਹ, ਸਰੂਪ ਬਹੁਤ ਸੋਹਣਾ ਲੱਗ ਰਿਹਾ ਤੁਹਾਡਾ ਦਿਮਾਗ ਦੱਸਿਆ।
ਕਿਹੜਾ ਦਲ ਬਾਬਾ ਜੀ?
ਚੜ੍ਹਦੀਆਂ। ਆਪਣਾ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਬਾਬਾ ਮੇਜਰ ਸਿੰਘ ਸੋਢੀ ਨਨਕਾਣਾ ਸਾਹਿਬ ਵਾਲੇ, ਬਾਬਾ ਬਲਦੇਵ ਸਿੰਘ ਮੱਲੇ ਵਾਲੇ।
ਜੀ, ਨਨਕਾਣਾ ਸਾਹਿਬ। ਠੀਕ ਹੈ ਜੀ,
ਹਾਂਜੀ, ਉਹਨਾਂ ਦੇ ਸੇਵਕ ਆ ਜੀ, ਸੇਵਾਦਾਰ ਆ ਜੀ, ਘੋੜਿਆਂ ਦੀ ਸੇਵਾ ਕਰਦੇ ਆ ਜੀ।
ਵਾਹ,
ਚੜ੍ਹਦੀ ਕਲਾ। ਠੀਕ ਆ।
ਇਸ ਵੇਲੇ ਸ਼ਹੀਦੀ ਬਾਗ ਆਏ ਆ ਜੀ ਦਰਸ਼ਨ ਕਰਨ ਸਿੰਘਾਂ ਦੇ।
ਚੜ੍ਹਦੀ ਕਲਾ ਜੀ,
ਗੁਰੂ ਨਾਨਕ ਨਾਨਕ ਚੜ੍ਹਦੀ ਕਲਾ ਤੇਰੇ।
ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਇੱਧਰ ਨਿਹੰਗ ਸਿੰਘਾਂ ਦੇ ਜਿਹੜੇ ਆ ਉਹ ਗੋਰੇ ਕਰੀ ਜਾਂਦੇ ਆ ਇੱਥੇ ਡਾਕੂਮੈਂਟਰੀਆਂ ਤਿਆਰ। ਕਿਆ ਬਾਤ ਹੈ। ਆ ਵੀ ਦੇਖਦੇ ਆ ਗੋਰੇ ਵੀ ਹੱਥ ਲਾ ਲਾ ਕੇ, ਇਹਨਾਂ ਨੇ ਮੂੰਹ ਪਾ ਲਿਆ, ਔਖਾ ਹੋ ਜੂ ਕੰਮ। ਲੈ ਤਾਂ ਇਹ ਆਉਂਦੇ ਆ ਬਈ ਬਾਹਰੋਂ ਵੱਡੇ ਵੱਡੇ ਚੈਨਲਾਂ ਵਾਲੇ, ਇੱਥੇ ਡਾਕੂਮੈਂਟਰੀਆਂ ਤਿਆਰ ਕਰਦੇ ਨੇ। ਤੇ ਸੁਖਜਿੰਦਰ ਬਾਈ ਨੂੰ ਮਿਲੀ ਜਾਂਦੇ ਆ ਉਹਦੇ ਚਾਹਣ ਵਾਲੇ ਪਿੰਡਾਂ ਵੱਲ ਦੇ, ਆਪੇ ਉਹਦੀ ਟੀਮ ਜਿਹੜੀ ਇਹਨਾਂ ਦੇ ਪਿੱਛੇ ਘੁੰਮਦੀ ਆ ਇਹਨਾਂ ਦੀ। ਤੇ ਦਲ ਪੰਥ ਚ ਆਪਾਂ ਸ਼ਹੀਦੀ ਬਾਗ।
ਅੱਜ ਤਰੀਕ ਬਈ ਚੌਦਾਂ ਹੋ ਗਈ ਤੇ ਆਹ ਦੇਖ ਲਓ ਸੰਗਤ ਹਜੇ ਵੀ ਅੱਜ ਵੀ ਆਈ ਜਾਂਦੀ ਹੈ। ਹਜੇ ਵੀ ਸੰਗਤ ਦਾ ਇਕੱਠ ਜਿਹੜਾ ਵਧੀ ਜਾਂਦਾ ਆ, ਸਾਰੀ ਸੰਗਤ ਆ ਰਹੀ ਹੈ ਜਿਹੜੀ ਅਨੰਦਪੁਰ ਸਾਹਿਬ 'ਚ ਐਂਟਰੀ ਕਰ ਰਹੀ। ਭਾਈ ਉਹਨਾਂ ਨੂੰ ਤਾਂ ਲਵੇੜ ਗਈ ਜਨਤਾ। ਦੇਖੋ ਇਹਨਾਂ ਦੀਆਂ ਸ਼ਕਲਾਂ। ਹਾਂ ਕਰ ਗੱਲ, ਪਤਾ ਨਹੀਂ ਕਿਹੜੇ ਆਏ ਪਿੱਛੇ ਬਾਈ ਹਰਭੇਜ ਨੂੰ ਵੀ। ਬਾਈ ਵਾਹ ਜੀ ਵਾਹ, ਹੁਣ ਚੜਿਆ ਰੂਪ ਦਾ ਕਿਹੜਾ ਲਾ ਗਿਆ? ਆਪਣੇ ਨਹੀਂ ਲੱਗਦਾ, ਆਪਣੇ ਹੀ ਮਾੜੇ ਨਿਕਲੇ। ਠੀਕ ਹੈ। ਲਓ ਵੀ ਮਿੱਤਰੋ, ਕਿੱਧਰ ਰੰਗੇ ਜਾਂਦੇ ਆ। ਲੈ ਤਾਂ ਕਰ ਗੱਲ, ਆਹ ਕੀ ਕਰਦੇ ਪਤਾ ਨਹੀਂ ਹੈ ਬਈ। ਹੁਣ ਰੰਗ ਸਿੱਟਣਾ ਸਹੀ ਹੈ ਕਿ ਗਲਤ ਹੈ, ਪਰ ਕਿਸੇ ਦਾ ਨੁਕਸਾਨ ਵੀ ਜ਼ਰੂਰ ਹੋ ਸਕਦਾ ਇਹਦੇ ਨਾਲ ਨਾ, ਕਿਸੇ ਦੀ ਅੱਖਾਂ 'ਚ ਪੈ ਜੇ ਤੇ। ਪਰ ਪਤਾ ਨਹੀਂ ਹੁਣ ਬਈ ਆਪਣੀ ਆਪਣੀ ਸੋਚ ਹੈ, ਕਈ ਲਾਈ ਜਾਂਦੇ ਨੇ, ਕਈ ਨਹੀਂ ਲਾਉਂਦੇ ਆ। ਆਹ ਦੇਖੋ ਸੰਗਤ ਬਈ ਹਜੇ ਵੀ ਆਈ ਜਾਂਦੀ ਹੈ, ਵਧੀ ਜਾਂਦੀ ਹੈ ਸੰਗਤ।
ਤੇ ਢਾਈ ਲੱਖ ਦੀ ਬਜਾਏ ਭਾਵੇਂ ਵੀਹ ਲੱਖ ਵੀ ਆ ਜਾਂਦੇ ਤਾਂ khalsa ਨੇ ਮਾਰ ਮਾਰ ਕੇ ਛੱਪੜ ਵਿਟਾ ਦੇਣੇ। ਅੱਧਾ ਨੁਕਸਾਨ।
ਰਵਿਦਾਸ ਚੌਂਕ ਦੀਆਂ ਰੌਣਕਾਂ, ਵਾਹ ਜੀ ਵਾਹ, ਚੜ੍ਹਦੀ ਕਲਾ ਪੂਰੀ।
ਉਹਨਾਂ ਨੇ ਵੀ ਜੀ ਆਇਆਂ ਆਖਦੇ ਆ, ਮਾਫੀ ਮੰਗ ਲਈ ਆ ਉਹਨਾਂ ਨੇ। ਇਸੇ ਤਰ੍ਹਾਂ ਬੀਬੀ ਬਲਵਿੰਦਰ ਕੌਰ ਜੀ ਹਲਕਾ ਇੰਚਾਰਜ ਮੋਹਾਲੀ ਤੋਂ ਆਏ ਨੇ, ਉਹਨਾਂ ਨੇ ਵੀ ਮਾਫੀ ਮੰਗ ਲਈ।
ਵਾਹ ਜੀ ਵਾਹ, ਐਲਡੀਐਨ ਸਾਹਿਬ ਜੀ ਪੁੱਜ ਚੁੱਕੇ ਨੇ, ਪੰਜਾਬ ਦੀ ਮਹਾਨ ਸ਼ਖਸੀਅਤ, ਅੱਧੇ ਪੰਜਾਬ ਨੂੰ ਕਿਸਾਨੀ ਅੰਦੋਲਨ ਦੀਆਂ ਫੋਟੋਆਂ ਦਿਖਾ ਰਿਹਾ ਹੈ
ਝੂਠੇ ਗਲਾਸ ਪਿੱਛੇ ਟੋਕਰੀਆਂ ਵਿੱਚ ਪਾਓ ਜੀ। ਪਿੱਛੇ ਸੇਵਾਦਾਰ ਟੋਕਰੀਆਂ ਲਾ ਕੇ ਖੜੇ ਆ, ਝੂਠੇ ਗਲਾਸ ਪਿੱਛੇ ਟੋਕਰੀਆਂ 'ਚ ਪਾਓ।
ਤੇ ਚੰਗਾ ਕੰਮ ਕਰਦੇ ਆ, ਪੰਜਾਬ ਦਾ ਵੱਡਾ ਨਾਮ ਹੈ, ਸਾਡੇ ਵਿਚਕਾਰ ਪੁੱਜ ਚੁੱਕੇ ਨੇ। ਧੰਨਵਾਦ ਜੀ ਤੁਹਾਡਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਣ ਲਈ।
ਗਲਾਸ ਚੱਕ ਕੇ ਗਏ ਆ, ਅੱਗੇ ਟੇਬਲ ਵਿਹਲੇ ਆ। ਝੂਠੇ ਗਲਾਸ ਪਿੱਛੇ ਟੋਕਰੀਆਂ ਪਈਆਂ, ਟੋਕਰੀਆਂ ਵਿੱਚ ਪਾਓ ਜੀ, ਟੋਕਰੀਆਂ ਪਿੱਛੇ। ਝੂਠੇ ਗਲਾਸ ਪਿੱਛੇ ਟੋਕਰੀਆਂ ਪਈਆਂ, ਟੋਕਰੀਆਂ ਦੇ ਵਿੱਚ ਪਾਓ ਜੀ।
ਸਾਡੇ ਪਿੰਡ ਵਾਲਿਆਂ ਦਾ ਰਸ ਦਾ ਲੰਗਰ।
ਝੂਠੇ ਗਲਾਸ ਪਿੱਛੇ ਟੋਕਰੀਆਂ ਪਈਆਂ, ਟੋਕਰੀਆਂ ਵਿੱਚ ਪਾਓ।
ਲੈ ਬਈ ਆ ਵੀ ਪਿਸਤੌਲ ਲਿਆਇਆ, ਚਲਾ ਕੇ ਦੱਸ ਪਹਿਲਾਂ।
ਖਾਲੀ ਗਲਾਸ ਪਿੱਛੇ ਟੋਕਰੀਆਂ 'ਚ ਪਾਓ ਜੀ। ਜੂਠੇ ਗਲਾਸ ਪਿੱਛੇ ਟੋਕਰੀਆਂ 'ਚ ਪਾਓ।
ਹੋ ਬੱਲੇ, ਇਹ ਚੱਲਦੀ ਕਿੱਦਾਂ ਐ? ਦਿਖਾਈ ਮਾੜਾ ਜਿਹਾ।
ਗੰਨੇ ਦਾ ਤਾਜ਼ਾ ਰਸ ਛਕ ਕੇ ਜਾਓ ਜੀ। ਤਾਜ਼ਾ ਰਸ ਗੰਨੇ ਦਾ ਛਕ ਕੇ ਜਾਓ ਜੀ।
ਇਹ ਚ ਪਾ ਦੇ ਕਿਆ ਏ?
ਇਹਦੀ ਉਹ ਤੀਲ ਪੈਂਦੀ, ਤੀਲ ਥਾਂ ਹੁੰਦੀ ਫਿਰ ਉਹਦੇ ਮੁਜਰੋ।
ਦੇਖਾ ਦੇਖਾ ਤੀਲੀ ਬਸਤੀ ਚ।
ਤਾਜ਼ਾ ਰਸ ਛਕ ਕੇ ਜਾਓ ਜੀ।
ਬੱਲੇ ਓਏ, ਇਹਦਾ ਘੈਂਟ ਕੰਮ ਹੈ।
ਐਂ ਚੱਲਦੀ ਐਂ ਵੱਜਦੀ ਏ। ਹੋਰ ਕਿਆ, ਸੂਰ ਨਠਾਣੇ ਨੂੰ ਵੀ ਕੰਮ ਆਉਂਦੀ ਏ ਰੀਲ।
ਆ ਸੂਰ ਤਾਂ ਤੂੰ ਇਹਦੇ ਨਾਲ ਨਠਾਣੇ ਤੇ ਸਾਰੇ
ਕਿਆ ਪਹਿਨੇ ਨਠਾਣੇ ਹੁਣ ਘਰੀ ਜਾ ਕੇ
ਪੈਨੇ ਲੈ ਕਿਤੇ ਸ਼ਿਕਾਰ ਨਾ ਕਰ ਲਈ ਤੂੰ, ਹੁਣ ਤੈਨੂੰ ਪੁਲਿਸ ਵਾਲੇ ਲੈ ਜਾਣ ਰਾਤ ਨੂੰ ਚੱਕ ਕੇ ਵੀ ਸ਼ਿਕਾਰ ਕਰਦਾ।
ਲੈ ਜਾਣਾ। ਨਾਲੇ ਹੈ ਨੀ ਕੁਛ ਕੀਤਾ ਸਾਲਾ ਇਹਦਾ ਚਾਚਾ ਹੀ ਹੈ।
ਆ ਹੈ
ਓਏ ਖੜ ਜਾ, ਆ ਹੁੰਦੀ ਯਾਰ ਇਹਦੀ ਕਿਆ ਜੁਗਾੜ ਆ ਇਹ, ਨੇ ਮੇਰੇ ਪੈਸੇ ਖਾ ਲਏ ਨਹੀਂ।
ਆ ਦੇਖਿਆ ਕਰ ਗੱਲ, ਘੈਂਟ ਹੈ, ਘੈਂਟ ਹੈ ਚੀਜ਼। ਨਿਆਣਿਆਂ ਦਾ ਤਾਂ ਇਹੀ ਸ਼ੌਂਕ ਹੈ ਬਈ, ਇਹਦੇ ਨਾਲ ਇਹਦਾ ਮੇਲਾ ਏ। ਕੇਸਗੜ੍ਹ ਸਾਹਿਬ ਦੇ ਬਿਲਕੁਲ ਸਾਹਮਣੇ ਇੱਧਰ ਸਰੋਵਰ, ਤੇ ਸਰੋਵਰ ਦੇ ਬਿਲਕੁਲ ਆਪੋਜ਼ਿਟ ਜਿਹੜਾ ਸਾਡੇ ਪਿੰਡਾਂ ਦਾ ਲੰਗਰ। ਲੱਖ ਲੱਖ ਵਧਾਈਆਂ ਗੰਨੇ ਤੇ ਰਸ ਦਾ ਲੰਗਰ ਸੰਤ ਬਾਬਾ ਲਾਭ ਸਿੰਘ ਜੀ ਉਹਨਾਂ ਦੀ ਯਾਦ ਦੇ ਵਿੱਚ। ਤੇ ਜਿਹੜੇ ਵੀ ਇੱਧਰ ਆਉਂਦੇ ਆ ਬਾਈ, ਜ਼ਰੂਰ ਆ ਕੇ ਜਾਇਓ, ਗੇੜਾ ਮਾਰ ਕੇ ਜਾਇਓ। ਤੇ ਸਮਾਂ ਜਿਹੜਾ ਹੋ ਗਿਆ ਬਈ ਉਹ ਦੇਰ ਦੁਪਹਿਰ ਦਾ, ਤੇ ਸੰਗਤ ਜਿਹੜੀ ਅੱਧੀ ਮੁੜਨ ਵੀ ਲੱਗ ਪਈ, ਬਾਕੀ ਆ ਜਾ ਰਹੇ ਆ khalsa ਸਕੂਲ ਵੱਲ ਨੂੰ, ਜਿੱਧਰ ਜਿਹੜੀਆਂ ਅੱਜ ਖੇਡਾਂ ਹੋ ਰਹੀਆਂ। ਆਹ ਟਰਾਲੀਆਂ ਲਾ ਕੇ ਬਈ ਸਾਈਡ ਨੂੰ ਟਿਕਾਣੇ ਕਰ ਲਏ ਹੋਏ ਸਿੰਘਾਂ ਨੇ, ਜਿੱਥੇ ਜਿੱਥੇ ਜਿਹੜੀ ਜਿਹੜੀ ਜਗ੍ਹਾ ਮਿਲੀ ਟਰਾਲੀ ਲਾ ਕੇ ਟਰੈਕਟਰ ਕਰਤੇ ਵੱਖ ਤੇ ਬਾ ਪੱਕੇ ਟਿਕਾਣੇ ਲਾ ਦਿੱਤੇ ਆ। ਅਨੰਦਪੁਰ ਸਾਹਿਬ ਤੋਂ ਬਾਹਰ ਜਾਣ ਦਾ ਇੱਕ ਤਾਂ ਆਹ ਸੀਕ੍ਰੇਟ ਜਿਹਾ ਰਾਹ ਏ, ਇਹ ਮੈਨੂੰ ਲੱਗਦਾ ਸਾਡੇ ਇਲਾਕੇ ਆਇਆਂ ਨੂੰ ਹੋਇਆ ਸਾਰਿਆਂ ਨੂੰ ਪਤਾ ਏ, ਬਾਕੀਆਂ ਨੂੰ ਨਹੀਂ ਅਜੇ ਪਤਾ ਇੰਨਾ। ਤੇ ਘੱਟ ਹੀ ਆਉਂਦੇ ਆ ਰਾਹ ਤੇ, ਕਿਉਂਕਿ ਜੇ ਜਾਣਾ ਹੋਵੇ ਕਿਸੇ ਨੇ ਬਾਹਰ ਨਿਕਲਣਾ ਹੋਵੇ ਸੌਖਾ ਤਾਂ ਆਹ ਰਾਹ ਤੇ ਨਿਕਲ ਜਾਂਦੇ ਆ, ਸਿੱਧਾ ਹੀ ਨਿਕਲਦਾ ਜਾ ਕੇ ਅਗੰਮਪੁਰ ਨੂੰ। ਆਹ ਰਹਿ ਗਿਆ ਇੱਧਰ ਅਗੰਮਪੁਰ, ਕੋਈ ਰਸ਼ ਹੈ ਹੀ ਨਹੀਂ, ਆਹ ਰੋਡ ਖਾਲੀ ਜਮਾਂ। ਲੋ ਵੀ ਸੱਜਣੋ, ਸਾਡੇ ਕੋਲ ਪ੍ਰਾਹੁਣਿਆਂ ਤੋਂ ਪ੍ਰਾਹੁਣੇ ਵਧੀ ਜਾਂਦੇ ਨੇ, ਵਧੀ ਜਾਂਦੇ ਨੇ, ਤੇ ਇੱਕ ਨਵਾਂ ਪ੍ਰਾਹੁਣਾ ਸਾਡੇ ਕੋਲ ਹਾਜ਼ਰ ਹੋਇਆ ਹੈ, ਰੂਬੀ ਵੀਰਾ।
ਨਹੀਂ
ਤੇ ਧੰਨਵਾਦ ਵੀਰੇ,
ਨਹੀਂ, ਸਾਨੂੰ ਤਾਂ ਤੇਰਾ ਬਹੁਤ ਸਹਾਰਾ, ਵੇਲੇ ਦਾ ਸਾਨੂੰ ਬਹੁਤ ਸਹਾਰਾ।
ਤੇ ਸਵਾਗਤ ਹੈ ਤੁਹਾਡਾ ਬਾਈ।
ਤੇ ਹੁਣ ਅਸੀਂ ਆਏ ਆ, ਸਾਨੂੰ
ਉਹਨਾਂ ਨੂੰ ਹੁਣ Holamohalla ਇਹਨਾਂ ਨੂੰ ਵੀ ਪੂਰਾ ਦਿਖਾਵਾਂਗੇ, ਕੱਲ ਉਹ ਮੁਹੱਲਾ ਕੱਢਣਾ, ਅੱਜ ਇਹਨਾਂ ਨੂੰ ਅਨੰਦਪੁਰ ਸਾਹਿਬ ਦੇ ਲਾਗੇ ਲਾਗੇ।
ਪਹਿਲੀ ਵਾਰ ਮੈਂ Holamohalla ਦੇਖਣ ਲੱਗਾ।
ਹਾਂ, ਪਹਿਲੀ ਵਾਰ ਵੀਰਾ ਆਇਆ ਅਨੰਦਪੁਰ ਸਾਹਿਬ ਨਾਲੇ
ਨਹੀਂ, ਅਨੰਦਪੁਰ ਸਾਹਿਬ ਤਾਂ ਬਹੁਤ ਵਾਰੀ ਆਏ ਆ, ਪਰ ਹੋਲੇ ਮਹੱਲੇ, ਹਾਂ ਹੋਲੇ ਮਹੱਲੇ।
ਹੋਲੇ ਮਹੱਲੇ ਨੂੰ, ਹੋਲੇ ਮਹੱਲੇ ਨੂੰ ਪਹਿਲੀ ਵਾਰ ਆਇਆ। ਤੇ ਹੁਣ
ਤੇ ਸਾਨੂੰ ਰਿਹਾਇਸ਼ ਦਾ ਹੁਣ ਮੈਂ ਬੇਲੇ ਕਰਕੇ ਮੈਨੂੰ ਲੱਗਦਾ ਬੇਲੇ ਦਾ ਇਹ 'ਚ ਬਹੁਤ ਬਹੁਤ ਵੱਡਾ ਯੋਗਦਾਨ, ਹੁਣ ਸਾਨੂੰ ਰਿਹਾਇਸ਼ ਦਾ ਕੋਈ ਟੈਨਸ਼ਨ ਨਹੀਂ।
ਹਾਂ ਵੀ ਚੱਲ ਰਹਿਣ ਸਹਿਣ ਦਾ ਚੱਲ ਸਾਡੇ ਕੋਲ ਹੈਗਾ, ਜਿੰਨੇ ਮਿੱਤਰ ਸੱਜਣ ਦੇਖਦੇ ਆ ਭਰਾਵੋ, ਤੁਸੀਂ ਕਦੇ ਹੋਲੇ ਮਹੱਲੇ ਨੂੰ ਆਉਣਾ ਹੋਵੇ ਤਾਂ ਫੋਨ ਕਰ ਲਿਆ ਕਰੋ, ਤੁਹਾਡਾ ਰਿਹਾਇਸ਼ ਦਾ ਪ੍ਰਬੰਧ ਕਰ ਦਿਆ ਕਰਾਂਗੇ।
ਹਾਂ।
ਤੇ ਬਾਕੀ ਵੀਰੇ ਉਹਨਾਂ ਨੂੰ ਵੀ ਦਿਖਾਉਂਦੇ ਆ ਮੁਹੱਲਾ ਪਿੱਛੇ ਮੈਂਡੀ ਵੀਰਾ। ਵੀਰੇ ਸਤਿ ਸ਼੍ਰੀ ਅਕਾਲ। ਤੇ ਦੇਖੋ ਇੱਧਰ ਮੇਲਾ ਬਈ ਹੁਣ, ਤੇ ਲੈ ਕੇ ਆਏ ਆ ਹਜੇ ਇਹਨਾਂ ਨੂੰ, ਬਾਕੀ ਘੁਮਾਉਂਦੇ ਫਿਰਾਉਂਦੇ ਆ। ਬਾਈ ਨੂੰ ਸਨੋਲੀ ਮਜਾਰੇ ਪਿੰਡ ਵਾਲਿਆਂ ਨੇ ਸਰੋਪਾ ਉਹ ਦਿੱਤਾ ਏ, ਤੇ ਵੀਰ ਦੇ ਸਿਰ ਤੇ ਸਜਾ ਰਿਹਾ, ਕਹਿੰਦੇ ਉੱਪਰ ਦਰਸ਼ਨ ਕਰਨ ਜਾਣਾ ਏ। ਮੈਂਡੀ ਬਾਈ ਜਿਹੜਾ ਉਹ ਕਹਿੰਦੇ ਰੁਮਾਲ ਸਜਾ ਕੇ ਆ ਗਿਆ ਤਾਂ। ਵਾਹ ਜੀ ਵਾਹ। ਹਾਂ
ਇਹ ਕੀ ਗੱਲ ਹੋ ਗਈ?
ਬਾਬਾ ਜਾਣਾ ਯਾਰ ਅੱਗੇ ਨੂੰ।
ਇਹ ਸਾਡੇ ਪਿੰਡ ਦੇ ਬਾਈ ਸੇਵਾਦਾਰ, ਅਜੇ ਤਾਂ ਉਹੀ ਆ। ਆ ਮੁੰਡਿਆਂ ਦੀ ਅਸਲੀ ਮਿਹਨਤ ਤਾਂ ਆ ਬਈ ਪਿੰਡ ਵਾਲਿਆਂ ਨੇ ਨਵੀਆਂ ਤਿਆਰ ਕਰਵਾਈਆਂ ਏ। ਅੱਛਾ, ਸੇਫਟੀ ਜੈਕਟਾਂ ਜਿਹਨੂੰ ਕਹਿੰਦੇ ਆ। Holamohalla ਸ਼੍ਰੀ ਅਨੰਦਪੁਰ ਸਾਹਿਬ, ਸੇਵਾਦਾਰ ਪਿੰਡ ਬੇਲਾ ਰਾਮਗੜ੍ਹ ਅਨੰਦਪੁਰ ਸਾਹਿਬ। ਇਹ ਬਣਵਾਈਆਂ ਇਸ ਵਾਰ ਪੰਜਾਹ ਪਿੰਡ ਵਾਲਿਆਂ ਨੇ। ਆਹ ਪਾਈਆਂ ਸਾਰਿਆਂ ਨੇ ਜਿੱਦਾਂ ਆਹ ਦੇਖੋ, ਆਹ ਪਾਈਆਂ ਕਿੱਡੀਆਂ ਜੱਚਦੀਆਂ ਪਈਆਂ ਸਾਰਿਆਂ ਦੇ। ਸੇਵਾਦਾਰ, ਕਿਆ ਬਾਤ। ਸ਼ਰਨ, ਤੇਰੇ ਜਿਹਾ ਦਿਮਾਗ ਕਿਹਦਾ ਹੋਣਾ। ਸਮਾਂ ਸ਼ਾਮ ਦਾ ਸਾਢੇ ਚਾਰ ਵਜੇ ਦਾ ਤੇ ਸੰਗਤਾਂ ਦੇਖੋ ਰੰਗ ਬਰੰਗੀਆਂ ਹੋ ਗਈਆਂ ਹੁਣ ਤਾਂ। ਹੁਣ ਤਾਂ ਜਿਹੜੇ ਜਿਹੜੇ ਪਛਾਣਦੇ ਆ ਮੂੰਹ ਘੁਮਾ ਲਓ, ਪਤਾ ਨਹੀਂ ਕਿਹੜੇ ਨਾਲ ਲਵੇਟ ਜਾਣਾ ਇੱਥੇ। ਸ਼ਾਮ ਦਾ ਮਾਹੌਲ ਰਵਿਦਾਸ ਚੌਂਕ ਦਾ, ਵਾਹ ਜੀ ਵਾਹ, ਪੂਰੀਆਂ ਲਹਿਰਾਂ ਵਹਿਰਾਂ ਹੋਈਆਂ ਪਈਆਂ ਅੱਜ ਤਾਂ। ਚੱਲਦੇ ਚੰਡੋਲ। ਸਮਾਂ ਸ਼ਾਮ ਦਾ ਸਾਢੇ ਛੇ ਦਾ ਤੇ ਨਜ਼ਾਰਾ ਦੇਖੋ ਵੀ ਅਨੰਦਪੁਰ ਦਾ, ਕਿਆ ਸੀਨ ਹੈ। ਆਹ ਦੇਖ ਕੇ ਤਾਂ ਉਹ ਟਾਈਮ ਯਾਦ ਆਉਂਦਾ ਵੀ ਜਦੋਂ ਗੁਰੂ ਮਹਾਰਾਜ ਨੇ ਇੱਥੇ ਹੋਲਾ ਖੇਡਿਆ ਹੋਣਾ, ਜਦੋਂ ਸੰਗਤਾਂ ਉਦੋਂ ਆਈਆਂ ਹੋਣੀਆਂ ਤਾਂ ਉਦੋਂ ਕਿੰਨੀਆਂ ਰੌਣਕਾਂ ਹੋਣੀਆਂ। ਆਹ ਜਿਹੜਾ ਜਾਹੋ ਜਲਾਲ ਹੈ ਨਾ, ਆਹ ਦੇਖੋ ਤੁਹਾਨੂੰ ਪੱਗਾਂ ਹੀ ਪੱਗਾਂ ਦੇਖਣੀਆਂ, ਮੋਨਾ ਤੁਹਾਨੂੰ ਨਾ ਮੈਂ ਕਹਿੰਦਾ ਹਜ਼ਾਰਾਂ ਪਿੱਛੇ ਇੱਕ ਅੱਧਾ ਮਿਲਣਾ ਏ। ਕੇਸਰੀ ਜਿਹੜੇ ਆ ਬੰਨੀਆਂ ਦਸਤਾਰਾਂ, ਸਰੋਪਾਓ ਪਾਏ ਗਲਾਂ 'ਚ, ਕਿਆ ਬਾਤ ਆ ਯਾਰ, ਕਿਆ ਨਜ਼ਾਰਾ ਏ। ਆ ਨਿਹੰਗ ਸਿੰਘ ਫੌਜਾਂ ਅਕਾਲ, ਵਾਹ ਜੀ ਵਾਹ, ਚੜ੍ਹਦੀ ਕਲਾ। ਬੈਠੇ ਰੂਬੀ ਵੀਰੇ ਹੋਣੀ। ਵੀਰੇ ਕਿੱਦਾਂ ਲੱਗ ਰਿਹਾ?
ਬਹੁਤ ਆਨੰਦ ਬਾਈ।
ਆਨੰਦ। ਤੇ ਬਈ ਆ ਦੇਖੋ, ਆ ਬਾਪੂ ਦੇ ਸਿਰ ਮੋਢੇ ਤੇ ਬੈਠ ਕੇ ਮੇਲਾ ਦੇਖ ਰਿਹਾ ਜਵਾਕ। ਇਹ ਵੀ ਟਾਈਮ ਹੀ ਹੈ, ਹੈਨਾ? ਇਹ ਵੀ ਬਾਅਦ ਚ ਯਾਦਾਂ ਕਰਨੀਆਂ ਨੇ ਕਿ ਬਾਪੂ ਦੇ ਸਿਰ ਤੇ ਜਿਹੜੇ ਮੇਲੇ ਦੇਖ ਲਏ। ਬਾਈ ਮਨਿੰਦਰ ਹੋਣੀ ਜਾਂਦੇ ਆ। ਵਾਹ ਜੀ ਵਾਹ, ਜੈਕਟਾਂ ਤਾਂ ਬਣਵਾਈਆਂ, ਪਰ ਆ ਬੰਦੇ ਫੜ ਲਏ ਆਪਾਂ, ਦੇਖ ਲਓ ਕਿੱਥਾਂ ਘੁੰਮਦੇ ਆ। ਗੋਪੀ, ਇਹ ਜੈਕਟਾਂ ਤੋਂ ਫੜੇ ਜਾਂਦੇ ਆ ਓਏ, ਇਹ ਜੈਕਟਾਂ ਤੋਂ ਫੜੇ ਜਾਂਦੇ ਮੁੰਡੇ। ਇਹ ਪਤਾ ਭਰਾਵਾ ਖੋਲ ਕੇ ਘੁੰਮ ਲੋ।
ਮੱਥਾ ਟੇਕਣ ਚੱਲੇ,
ਆ ਮੈਨੂੰ ਪਤਾ ਤੁਹਾਡਾ। ਇਹ ਤੋਂ ਫੜੇ ਜਾਂਦੇ ਆ ਓਏ, ਇਹ ਜੈਕਟਾਂ ਤੋਂ ਫੜੇ ਜਾਂਦੇ ਮੁੰਡੇ। ਇਹ ਪਤਾ ਭਰਾਵਾ ਖੋਲ ਕੇ ਘੁੰਮ ਲੋ।
ਮੱਥਾ ਟੇਕਣ ਚੱਲੇ।
ਆ ਮੈਨੂੰ ਪਤਾ ਤੁਹਾਡਾ।
ਅਸੀਂ ਹੱਥ ਜੋੜ ਕੇ ਲੰਮੇ ਪੈ ਪੈ ਕੇ ਬੇਨਤੀ ਕਰਦੇ ਨੇ, ਹੱਥ ਜੋੜ ਕੇ ਤਾਂ ਕੱਲ੍ਹ ਵੀ ਕੀਤੀ ਸੀ। ਬੇਨਤੀ ਪ੍ਰਵਾਨ ਕਰੋ ਕਿ ਹੁਣ ਚੁੱਪ ਕਰ ਦਿਓ ਗੁਰੂ ਕੀ ਸੰਗਤ ਜੀ, ਕਿਉਂਕਿ ਗੁਰਾਂ ਦਾ ਦਰਬਾਰ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਆਦਿ ਗੁਰੂ ਗ੍ਰੰਥ ਸਾਹਿਬ ਦਸਮ ਗੁਰੂ।
ਇਹ ਵੀ ਰਾਤ ਨੂੰ ਵਿਰਾਸਤ khalsa ਦਾ ਵਿਊ ਕਿਆ ਘੈਂਟ ਹੈ ਯਾਰ। ਤੇ ਇੱਕ ਚੀਜ਼ ਇਹ ਵੀ ਇੱਥੇ ਨਾ ਇਸ ਵਾਰ ਆੜ ਆਉਂਦੇ ਪਏ ਆ, ਆ ਪੈਰਾਸ਼ੂਟ ਜਿਹਾ ਕਿਸੇ ਨੇ ਕਰਨਾ ਹੋਵੇ ਨਾ, ਮਤਲਬ ਝੂਟਾ ਲੈਣਾ ਹੋਵੇ ਆ ਪੈਰਾਸ਼ੂਟ ਜਿਹਦਾ ਆ ਸਕਦਾ ਹੈ। ਵਿਰਾਸਤ khalsa ਦੇ ਵਿੱਚ ਜਿਹੜੇ ਆ ਆ ਝੂਟੇ ਦਿੱਤੇ ਜਾਂਦੇ ਆ, ਆਹ ਪੈਰਾਸ਼ੂਟ ਜਿਹੇ। ਹੁਣ ਤਾਂ ਮੈਂ ਕਹਿੰਦਾ ਇਹ ਬੰਦ ਕੀਤਾ ਹੋਇਆ, ਹਨੇਰਾ ਹੋ ਗਿਆ, ਹੁਣ ਦਿਨੇ ਚੱਲੂਗਾ। ਕਿਸੇ ਨੇ ਝੂਟੇ ਲੈਣੇ ਹੋਵੇ ਤਾਂ ਜ਼ਰੂਰ ਆ ਜਾਇਓ ਬਈ, ਜਵਾਕਾਂ ਜਵੂਕਾਂ ਨੂੰ ਦਵਾ ਦਿਓ।
ਤੇਰਾ ਲਈ ਵੀ ਆ।
ਸਹੀ ਗੱਲ ਹੈ। ਆਹ ਦੇਖ,
ਟਰਾਲੀਆਂ 'ਚ ਅਸੀਂ ਲੜ ਪਿਆ।
ਏਸੀ ਲਾਇਆ ਹੀ ਨਹੀਂ, ਕਰ ਗੱਲ। ਹਾਂ
ਇਹ ਤਾਂ ਬਸ ਇਹਨਾਂ ਨੇ ਆਹੀ ਕੰਮ ਵਾਸਤੇ ਰੱਖੀ ਹੋਣੀ।
ਹੈਂ ਕਿੱਦਾਂ?
ਮੈਂ ਤਾਂ ਆਹੀ ਕੰਮ ਵਾਸਤੇ ਰੱਖੀਆਂ ਹੋਣੀਆਂ ਇਹਨਾਂ ਨੇ।
ਹਾਂ, ਇਹ ਸਪੈਸ਼ਲ ਬਣਵਾਈਆਂ ਇਹਨਾਂ ਨੇ,
ਵਧੀਆ ਨੇ।
ਜਾਂ ਤਾਂ ਇਹ ਨਗਰ ਕੀਰਤਨਾਂ ਨੂੰ ਕੰਮ ਆਉਂਦੀਆਂ ਨੇ ਮਹਾਰਾਜ ਦੀ ਪਾਲਕੀ ਵਾਸਤੇ, ਹੋਰ ਵੀ ਕਈ ਕੰਮ ਆ ਜਾਂਦੇ ਨੇ।
ਹਾਂ
ਧਰਨੇ ਧੁਰਨੇ ਲੱਗਦੇ ਹੀ ਰਹਿੰਦੇ ਆ।
ਹਾਂ,
ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕੀ ਪਤਾ ਕਦ ਦਿੱਲੀ ਜਾਣਾ ਪੈ ਜੇ।
ਸਹੀ ਗੱਲ ਹੈ।
ਅਗਲੇ ਪਹਿਲੇ ਤਿਆਰ ਆ ਆਦੇ ਨਰੰਗਾਬਾਦ ਵਾਲੇ। ਕਰ ਗੱਲ ਭਈਆ, ਦੇਖ ਲਓ ਕੇਸਗੜ੍ਹ ਸਾਹਿਬ ਦੇ ਬਾਹਰ ਦਰਸ਼ਨ ਕਰਨ ਵਾਸਤੇ ਲਾਈਨਾਂ ਆ। ਇੱਥੋਂ ਲਾਈਨ ਜਾਂਦੀ ਆ, ਘੁੰਮ ਕੇ ਆ ਕੇ ਮੁੜ ਕੇ ਫੇਰ। ਇੰਨਾ ਇਕੱਠ ਹੋਇਆ ਪਿਆ ਇਸ ਟਾਈਮ ਦੇ ਉੱਤੇ ਕੇਸਗੜ੍ਹ ਸਾਹਿਬ।
ਭਾਈ ਸੰਗਤ ਦੇਖੋ ਥੱਲੇ ਤੁਸੀਂ, ਆ ਚੌਦਾਂ ਤਰੀਕ ਹੈ, ਸ਼ਾਮ ਦਾ ਟਾਈਮ ਹੈ ਸਾਢੇ ਅੱਠ ਦਾ, ਤੇ ਮਾਹੌਲ ਦੇਖੋ ਤੁਸੀਂ। ਜਿਹੜੇ ਕਹਿੰਦੇ ਅਨੰਦਪੁਰ ਸਾਹਿਬ ਇਸ ਵਾਰ ਸੰਗਤ ਘੱਟ ਆ, ਤੇ ਆਹ ਦੇਖ ਲਓ ਬਈ ਮਾਹੌਲ। ਬਈ ਸਮਾਂ ਸਾਢੇ ਅੱਠ ਵਜੇ ਦਾ ਹੈ, ਅਨੰਦਪੁਰ ਸਾਹਿਬ ਆ, ਤੇ ਮਾਹੌਲ ਦੇਖਿਓ। ਆਹ ਲਾਈ ਮੜਿਆ ਵੀਰੇ। ਨਹੀਂ ਨਹੀਂ, ਲਾ ਕੇ ਦੇਖ ਮੜਾ ਜਾ
ਇਹ ਬਾਈ ਲੈ ਲਈ ਇੱਕ,
ਲਾ ਕੇ ਦੇਖ ਲੈਣ ਮੜਾ ਜਾ, ਕੁਛ ਨਹੀਂ ਹੁੰਦਾ।
ਇਹ ਲਾ ਕੇ ਦਿਓ ਬਾਈ।
ਸੋਹਣਾ ਹੀ ਬੜਾ ਲੱਗਣਾ ਯਾਰ ਲੱਗਿਆ ਵਾ ਤੇਰੇ। ਦਹੀਂ ਬਾਈ ਖੋਲ ਕੇ ਆ ਮੂੰਹ ਦਾ ਸਾਈਜ਼ ਦੇਖ ਲੈ ਵੀਰੇ ਦਾ, ਮੱਥਾ ਬੜਾ ਦੇ ਦੀ ਥੱਲੋਂ ਦਊਂਗਾ ਕੱਢ ਕੇ ਉਹ। ਹਾਂ ਆ ਦੇਖੋ ਕਿੱਡੇ ਭੈੜੇ ਆ ਇਹ, ਨਿਆਣੇ ਡਰਾਣੇ ਵਾਲਾ ਕੰਮ ਆ, ਜੇ ਨਿਆਣੇ ਡਰਾਣੇ ਹੋਵੇ ਨਾ ਬੰਦੇ ਨੇ ਕਿਸੇ ਨੇ ਤਾਂ ਆਹ ਲਵਾ ਲਵਾ ਲੈ ਤਾਂ। ਹਾਂ ਕਰ ਗੱਲ।
ਕਿਵੇਂ ਲੱਗੂਗਾ?
ਨਹੀਂ ਨਹੀਂ ਆ ਜਾਣਾ, ਲਾ ਦੇ ਸਹੀ ਯਾਰ।
ਪੱਗ ਕਰਕੇ ਨਹੀਂ ਆਉਂਦਾ।
ਉਹ ਨਹੀਂ ਨਹੀਂ ਆ ਜਾਣਾ ਯਾਰ। ਉਹ ਮੂੰਹ 'ਤੇ ਉਦਾਂ ਲਾ ਕੇ ਦੱਸ ਮੜਿਆ ਕਿੱਦਾਂ ਲੱਗਦਾ। ਉਹ ਤੇਰੀ ਓਏ, ਨੇਰਾ ਹੀ ਜ਼ੁਲਮ ਜੇ ਕਿਤੇ ਅੱਧੇ ਘਰੇ ਚਲੇ ਜਾਣਾ, ਜਵਾਕ ਡਰਾ ਦੂੰ। ਭਾਈ ਜਿਹੜੇ ਕਹਿੰਦੇ ਆ ਵੀ ਸੰਗਤ ਘੱਟ ਆ ਇਸ ਵਾਰ, ਅੱਜ ਤਰੀਕ ਚੌਦਾਂ ਹੈ ਤੇ ਸਮਾਂ ਹਜੇ ਰਾਤ ਦਾ ਨੌ ਸਾਢੇ ਨੌ ਦਾ ਹੈ। ਤੇ ਆਹ ਦੇਖ ਲਓ ਵੀ ਹਜੇ ਅਸੀਂ ਹੈਗੇ ਆ ਮਜਾਰੇ ਵਾਲੇ ਗੇਟ ਕੋਲ ਤੇ ਸੰਗਤ ਅਜੇ ਆ ਰਹੀ ਹੈ। ਆਹ ਦੇਖ ਲਓ ਵੀ ਟਰਾਲੀਆਂ ਅਜੇ ਅਗੰਪੁਰ ਚੌਂਕ ਤੋਂ ਲੈ ਕੇ ਉਹ ਪਰੇ ਚਰਨ ਗੰਗਾ ਵਾਲੇ ਮੋੜ ਤੋਂ ਲੈ ਕੇ ਦੇਖ ਲਓ ਬਈ ਆਹ ਗੰਗੂਵਾਲ ਪੁੱਜ ਗਏ ਆ। ਆਹ ਗੰਗੂਵਾਲ ਵਾਲਾ ਆ ਗਿਆ ਤਾਜ ਹੋਟਲ, ਇੱਥੇ ਤੱਕ ਸੰਗਤ ਆ ਬਈ। ਆਹ ਦੇਖ ਲਓ, ਇਹ ਹਜੇ ਕੱਲ੍ਹ ਨੂੰ ਮਹੱਲਾ ਹੈ ਤੇ ਸੰਗਤ ਹਜੇ ਆਈ ਰਹੀ ਹੈ। ਤੇ ਬਾਕੀ ਦੇਖਦੇ ਆ, ਕੱਲ੍ਹ ਨੂੰ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ ਮਹੱਲੇ ਦੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।